ਬਾਪੂ ਜੀ, ਕੀ ਚੱਕਰ ਹੈ? ਕੀ ਤੁਹਾਡੇ ਨਾਲ ਗੱਲ ਕੀ ਹੋਈ?
ਕੀ ਚੱਕਰ ਹੈ? ਮਕਾਨ ਦਾ ਚੱਕਰ ਆ।
ਕਿੱਦਾਂ ਦੀਆਂ ਟੀਚਰਾਂ ਕਰਦੇ ਤੁਹਾਨੂੰ?
ਮੈਂ ਚੱਲਿਆ ਮੰਗਤਾ।
ਮਤਲਬ ਤੁਹਾਨੂੰ ਕਹਿੰਦੇ ਕਿ ਚੱਲਿਆ ਮੰਗਤਾ?
ਹਾਂ, ਮੈਂ ਰੋਟੀ ਜਦੋਂ ਡੰਡਾ ਫੜ ਕੇ ਤੁਰਨਾ ਉਦੋਂ ਹੈਂ। ਵੀ ਉਹਦੀ ਇਹਦੀ ਸੱਸ ਆਉਂਦੀ ਆ, ਝੂਠਾ ਕੇਸ ਪਾ ਕੇ ਚੱਲ ਗਈ, ਇਹ ਦਾਜ ਮੰਗਦਾ।
ਮਤਲਬ ਤੁਹਾਡੀ ਜਿਹੜੀ ਉਹਨਾਂ ਦੀ ਨੂੰਹ ਦੀ?
ਕੁੜਮਣੀ।
ਅੱਛਾ, ਕਿਹੜਾ ਕੇਸ ਪਾਇਆ ਉਹਨੇ?
ਇਹ ਦਾਜ ਦਾ ਕੇਸ ਪਾ ਕੇ ਚੱਲ ਗਈ, ਤੁਹਾਡੇ ਦੇ ਉੱਤੇ ਪਰਚਾ ਪਾ ਦੇਣਾ ਤੇ ਮੇਰੀ ਕੁੜੀ ਮਰ ਗਈ ਤੇ।
ਕਿਹੜਾ ਪਰਚਾ, ਕਿਹੜਾ ਪਾਉਣਗੇ?
ਕਤਲ ਦਾ, ਮੇਰੀ ਕੁੜੀ ਮਰ ਗਈ।
ਅੱਛਾ, ਕੀ ਕਹਿੰਦੇ ਕੀ ਆ?
ਆਂਦੀਆਂ ਜੀ ਮੈਂ ਤੁਹਾਨੂੰ ਆਹ ਵਿਸਾਉਂਗੀ ਜਿਹੜੇ ਮੈਂ ਤੁਹਾਨੂੰ ਚਪੇੜਾਂ ਮਾਰਨੀਆਂ ਤੁਹਾਨੂੰ। ਹੁਣ ਕਹਿ ਕੇ ਗਈ, ਆਪ ਚੱਲ ਗਈ ਆ।
ਤੇ ਤੁਹਾਡਾ ਪੁੱਤ ਨਹੀਂ ਬੋਲਦਾ ਕੁਛ?
ਪੁੱਤ ਨੇ ਕੀ ਬੋਲਣਾ, ਪੁੱਤ ਸਗੋਂ ਉਹਨਾਂ ਦਾ ਵਾ। ਜੇ ਨਾਮ ਮੈਂ ਪਰਚਾ ਕਰਾਉਂਦਾ ਨਾ, ਇਹਨਾਂ ਫੇਰ ਮੈਨੂੰ ਫਸਾ ਦੇਣਾ ਸੀ ਇੱਥੇ।
ਤੁਹਾਨੂੰ ਮਾਰਦੇ ਕੁੱਟਦੇ ਵੀ ਆ?
ਮੇਰਾ ਸਾਈਕਲ ਮਾਰ ਕੇ ਮੇਰਾ ਗੋਡਾ ਤੋੜਿਆ, ਮੇਰੇ ਤੋਂ ਤੁਰਿਆ ਨੀ ਜਾਂਦਾ। ਅੱਜ ਹੁਣ ਕਿਵੇਂ ਸੱਜੇ ਜੇ ਤੁਰੇ ਫਿਰਨ ਡਿਆ।
ਤੁਸੀਂ ਪੁੱਛਦੇ ਨਹੀਂ ਕਿ ਚਾਹੀਦਾ ਕੀ ਆ ਉਹਨਾਂ ਨੂੰ?
ਚਾਹੀਦਾ ਇਹੀ ਹਿੱਸਾ ਹੀ ਮੰਗਦੇ ਨੇ ਮਕਾਨ ਦਾ। ਧਮਕਾਉਂਦੇ ਨੇ ਵੀ ਇਹ ਨਿਕਲਦੇ ਇਥੋਂ। ਜੇ ਮੈਂ ਮੋਗੇ ਜਾਣਾ, ਮੇਰਾ ਭਣੇਵਾਂ ਆਂਦਾ ਸੀ ਵੀ ਤੂੰ ਇੱਥੇ ਰਹਿ, ਤੂੰ ਜਾਣਾ ਹੀ ਨਹੀਂ ਇੱਥੇ। ਫਿਰ ਲੜਾਈ ਕਰਦਾ ਤੇ ਫਿਰ ਮੈਨੂੰ ਇੱਥੇ ਆਉਣਾ ਪੈਂਦਾ। ਉਹ ਮੈਨੂੰ ਕਹਿੰਦਾ ਇੱਥੇ ਜਾ ਹੀ ਨਾ। ਮਤਲਬ ਇੱਕ
ਤੁਹਾਡਾ ਆਪਣਾ ਜਵਾਕ ਕਹਿੰਦਾ ਕਿ ਨੂੰਹ ਕਹਿੰਦੀ ਹੈ?
ਮੁੰਡਾ ਕਹਿੰਦਾ ਮੇਰਾ।
ਤੇ ਤੁਹਾਡੇ ਤੇ ਕਿਰਪਾਨ ਚੱਕੀ ਉਹਨੇ?
ਕਿਰਪਾਨ ਮੇਰੇ ਮੁੰਡੇ ਦੇ ਤਾਂ ਮਾਰ, ਉਹਦੇ ਪਰਨਾ ਬੱਧਿਆ ਸੀ, ਉਹ ਵਿਚਾਰਾ ਪਰਨਾ ਬੰਨ੍ਹ ਕੇ ਅੱਗੇ ਅੱਗੇ ਨੱਠਾ ਤੇ ਵੀ ਨੰਗਾ ਦੌੜ ਤੇ ਮੈਂ ਇਹਦੀ ਵੀਡੀਓ ਬਣਾਉਂਗਾ।
ਨਸ਼ਾ ਕਰਦਾ, ਦਾਰੂ ਪੀਂਦਾ ਉਹ, ਮੇਰੇ ਕੋਲ ਸਾਰੀਆਂ ਵੀਡੀਓ ਪਈਆਂ ਹੋਈਆਂ।
ਕੌਣ ਨਸ਼ਾ ਕਰਦਾ, ਕੌਣ ਦਾਰੂ ਪੀਂਦਾ?
ਇਹਦਾ ਛੋਟਾ ਮੁੰਡਾ ਕਰਦਾ ਜੀ, ਨੰਗਾ ਘੁੰਮਦਾ ਬਿਲਕੁਲ, ਅਲਫ ਨੰਗਾ, ਕੱਛਾ ਵੀ ਨਹੀਂ ਪਾਉਂਦਾ ਨੀਚੇ।
ਉਹ ਤਾਂ ਛੋਟਾ ਮੁੰਡਾ ਕਰਦਾ ਨਾ, ਪਰ ਛੋਟੇ ਮੁੰਡੇ ਕਰਕੇ ਤੁਹਾਨੂੰ ਬਾਪੂ ਜੀ ਦੇ ਉੱਤੇ ਹੱਥ ਚੱਕਣ ਦਾ ਜਾਂ ਬਾਪੂ ਜੀ ਨੂੰ ਬੋਲਣ ਦਾ ਕੀ ਹੱਕ ਆ?
ਬਾਪੂ ਨੂੰ ਮੈਂ ਕਦੀ
ਤੁਹਾਡੇ ਨਾ ਫਾਦਰ ਸਾਹਿਬ ਥਾਣੇ ਆਏ ਆ, ਉਹਨਾਂ ਨੇ ਰਿਪੋਰਟ ਕੀਤੀ ਹੈ ਕਿ ਤੁਸੀਂ ਉਹਨਾਂ ਨੂੰ ਮਾਰਦੇ ਕੁੱਟਦੇ ਹੋ। ਤੁਸੀਂ ਰੋਟੀ ਮੰਗ, ਜਦੋਂ ਰੋਟੀ ਦਿੰਦੇ ਹੋ, ਨਾਲੇ ਕਹਿੰਦੇ ਹੋ ਮੰਗਤਾ ਸਾਡੇ ਘਰੇ ਆ ਗਿਆ।
ਬਾਹਰ ਨਹੀਂ ਚੱਲੇ, ਬਾਹਰ ਨਹੀਂ।
ਕੋਈ ਗੱਲ ਨਹੀਂ ਕਿ ਮੇਰੇ ਘਰੇ ਕੈਮਰੇ ਲੱਗੇ ਹੋਏ ਆ, ਤੁਸੀਂ ਜਦੋਂ ਮਰਜ਼ੀ ਆ ਕੇ ਚੈੱਕ ਕਰ ਸਕਦੇ ਹੋ।
ਨਹੀਂ, ਉਹਨਾਂ ਦਾ ਆਪਣਾ ਬਿਆਨ ਆ ਜੀ, ਮਾਰਦੇ ਕੁੱਟਦੇ ਆ ਨੇ।
ਮਾਰਿਆ ਮੇਰੇ ਸਾਈਕਲ ਤੇ ਮਾਰਿਆ, ਉਹਦੇ ਪਹਿਲੀ ਲੜਾਈ ਹੋਈ ਤੇ ਸਾਈਕਲ ਮਾਰਿਆ ਮੁੰਡਿਆਂ ਦੇ ਧੌਣ ਤੇ ਵੱਜਣ ਲੱਗਾ, ਉਹ ਮੇਰੇ ਵੱਜ ਗਿਆ ਆਣ ਕੇ।
ਮੇਰੀ ਗੱਲ ਸੁਣੋ, ਇਹਨਾਂ ਨੂੰ ਕਹੇ ਸਾਡੇ ਮੁਹੱਲੇ ਜਾ ਕੇ ਪੁੱਛ ਲਓ ਤੁਸੀਂ।
ਮਹੱਲੇ ਨੂੰ ਮੈਂ ਕੀ ਆਖਣਾ, ਮਹੱਲਾ ਸਾਰਾ ਬਰਖਲਾਫ ਮੇਰੇ।
ਕਰਵਾਈ ਹੋਈ ਆ ਰਿਪੋਰਟ ਦਰਜ। ਆਪਾਂ ਅਕਸਰ ਹੀ ਦੇਖਦੇ ਹਾਂ ਕਿ ਇੱਕ ਮਾਪਿਓ ਕਿਸ ਤਰੀਕੇ ਨਾਲ ਆਪਣੇ ਬੱਚਿਆਂ ਨੂੰ ਪਾਲਦੇ ਆ, ਭਾਵੇਂ ਚਾਰ ਬੱਚੇ ਹੋਣ ਜਾਂ ਜਿੰਨੇ ਮਰਜ਼ੀ ਬੱਚੇ ਹੋਣ, ਕਿਸ ਤਰੀਕੇ ਨਾਲ ਗਰੀਬੀ ਦੇ ਵਿੱਚ ਬੱਚਿਆਂ ਨੂੰ ਆਪਣਿਆਂ ਨੂੰ ਪਾਲਦੇ ਆ, ਉਹਨਾਂ ਨੂੰ ਵੱਡਾ ਕਰਦੇ ਆ, ਇਸ ਆਸ ਨਾਲ ਕਿ ਵੱਡੇ ਹੋ ਕੇ ਉਹ ਪੁੱਤ, ਉਹ ਬੱਚੇ ਉਹਨਾਂ ਦਾ ਸਹਾਰਾ ਬਣਨਗੇ। ਪਰ ਕਲਯੁਗੀ ਦੌਰ ਹੈ, ਕਲਯੁਗੀ ਦੌਰ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਬੱਚੇ ਕਿਸ ਤਰੀਕੇ ਨਾਲ ਆਪਣੇ ਮਾਪਿਓ ਨੂੰ ਮਾਰਦੇ ਕੁੱਟਦੇ ਆ। ਉਹਨਾਂ ਨੂੰ ਜਿੱਥੇ ਬੁਢਾਪੇ ਦੇ ਵਿੱਚ ਉਹਨਾਂ ਦਾ ਸਹਾਰਾ ਬਣਨਾ ਚਾਹੀਦਾ, ਉਸੇ ਦੌਰ ਦੇ ਵਿੱਚ ਉਹਨਾਂ ਨੂੰ ਮਾਰਦੇ ਆ ਤੇ ਉਹਨਾਂ ਨੂੰ ਤੰਗ ਕਰਦੇ ਆ, ਕਿ ਇਦਾਂ ਦੇ ਕੇਸ ਅਕਸਰ ਹੀ ਆਪਾਂ ਸੁਣਦੇ ਰਹਿੰਦੇ ਆ। ਸੋ ਇਸੇ ਤਰ੍ਹਾਂ ਦਾ ਕਿੱਸਾ ਇੱਕ ਸਾਹਮਣੇ ਆਇਆ ਜਿੱਥੇ ਕਿ ਕਲਯੁਗੀ ਪੁੱਤਾਂ ਨੇ ਆਪਣੇ ਮਾਪਿਆਂ ਨੂੰ ਮਾਰਿਆ ਕੁੱਟਿਆ, ਇੱਥੋਂ ਤੱਕ ਕਿ ਉਹਨਾਂ ਨੂੰ ਰੋਟੀ ਤੱਕ ਨਹੀਂ ਦਿੰਦੇ। ਸੋ ਇਹ ਕਿੱਸਾ ਤੁਹਾਡੇ ਸਾਹਮਣੇ ਲੈ ਕੇ ਆਏ ਆ ਤੇ ਨਾਲੇ ਬਾਪੂ ਜੀ ਨਾਲ ਤੁਹਾਡੀ ਗੱਲ ਕਰਾਉਂਦੇ ਆ ਕਿ ਕਿਸ ਤਰੀਕੇ ਨਾਲ ਉਹਨਾਂ ਦੇ ਜਵਾਕ ਉਹਨਾਂ ਨੂੰ ਤੰਗ ਕਰਦੇ ਆ, ਉਹਨਾਂ ਨੂੰ ਜਲੀਲ ਕਰਦੇ ਆ। ਆਓ ਜਾਣਦੇ ਹਾਂ।
ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਆ ਜੀ ਤੁਹਾਡਾ?
ਭਜਨ ਸਿੰਘ।
ਭਜਨ ਸਿੰਘ। ਬਾਪੂ ਜੀ, ਕੀ ਚੱਕਰ ਹੈ, ਕੀ ਤੁਹਾਡੇ ਨਾਲ ਗੱਲ ਕੀ ਹੋਈ?
ਕੀ ਚੱਕਰ ਹੈ? ਮਕਾਨ ਦਾ ਚੱਕਰ ਆ। ਮਕਾਨ ਦੇ ਚੱਕਰ ਦੇ ਵਿੱਚ ਸਾਰੇ ਮੈਨੂੰ ਧਮਕਾਉਣਾ ਚਾਹੁੰਦੇ ਨੇ। ਕੋਈ ਮੇਰੇ ਨਾਲ ਨਹੀਂ ਕੁੰਦਾ, ਸਾਰੇ ਗੁੰਮ ਹੋਏ ਨੇ।
ਕਿੰਨੇ ਜਵਾਕ ਨੇ ਤੁਹਾਡੇ?
ਚਾਰ ਜਵਾਕ ਨੇ।
ਚਾਰ ਜਵਾਕ ਨੇ, ਤੇ ਰੋਟੀ ਪਾਣੀ ਕੋਈ ਨਹੀਂ ਪੁੱਛਦਾ?
ਇਹਨਾਂ ਚੋਂ ਕੋਈ ਜਿਹੜੇ ਇੱਥੇ ਕੋਈ ਨਹੀਂ ਪੁੱਛਦਾ, ਤੇ ਜਿਹੜਾ ਬਾਹਰ ਕੇ ਰਹਿੰਦਾ ਉਹੋ ਹੀ ਮੈਨੂੰ ਆਂਦਾ ਵੀ ਤੂੰ ਰੋਟੀ ਪਾਣੀ ਖਾ ਜਾਇਆ ਕਰ।
ਅੱਛਾ,
ਮਗਰੋਂ ਉਹਨੇ ਟਿੱਚਰਾਂ ਕਰਦੇ, ਦੰਦੀਆਂ ਕਰਦੇ ਨੇ ਵੀ ਚੱਲਿਆ ਮੰਗਤਾ।
ਕਿੱਦਾਂ ਦੀਆਂ ਟੀਚਰਾਂ ਕਰਦੇ ਤੁਹਾਨੂੰ?
ਮੈਂ ਚੱਲਿਆ ਮੰਗਤਾ।
ਮਤਲਬ ਤੁਹਾਨੂੰ ਕਹਿੰਦੇ ਕਿ ਚੱਲਿਆ ਮੰਗਤਾ?
ਹਾਂ, ਮੈਂ ਰੋਟੀ ਜਿਹਨੂੰ ਡੰਡਾ ਫੜ ਕੇ ਤੁਰਨਾ ਉਦੋਂ ਹੈਂ।
ਹਾਂ।
ਵੀ ਉਹਦੀ ਇਹਦੀ ਸੱਸ ਆਉਂਦੀ ਆ, ਝੂਠਾ ਕੇਸ ਪਾ ਕੇ ਚੱਲ ਗਈ, ਇਹ ਦਾਜ ਮੰਗਦਾ।
ਮਤਲਬ ਤੁਹਾਡੀ ਜਿਹੜੀ ਉਹਨਾਂ ਦੀ ਨੂੰਹ ਦੀ?
ਕੁੜਮਣੀ, ਕੁੜਮਣੀ।
ਅੱਛਾ, ਕਿਹੜਾ ਕੇਸ ਪਾਇਆ ਉਹਨਾਂ ਨੇ?
ਉਹ ਦਾਜ ਦਾ ਕੇਸ ਪਾ ਕੇ ਚੱਲ ਗਈ ਤੇ ਮੁੜ ਕੇ ਆਈ ਤੇ ਆਂਦੀ ਆ ਜੀ ਮੈਂ ਤੇ ਤੁਹਾਡੇ ਦੇ ਉੱਤੇ ਪਰਚਾ ਪਾ ਦੇਣਾ ਤੇ ਮੇਰੀ ਕੁੜੀ ਮਰ ਗਈ ਤੇ।
ਕਿਹੜਾ ਪਰਚਾ ਕਿਹੜਾ ਪਾਉਣਗੇ?
ਕਤਲ ਦਾ, ਮੇਰੀ ਕੁੜੀ ਮਰ ਗਈ।
ਕਿ ਨਾਲੇ ਤੁਹਾਡੀ ਕੁੜੀ ਤਾਂ ਤੁਹਾਡੇ ਜਵਾਕ ਦਾ ਤੁਹਾਨੂੰ ਮੰਗਤਾ ਕਹਿੰਦੇ ਆ।
ਨਹੀਂ, ਉਹਦੀ ਨੂੰਹ ਹੀ ਕਹਿੰਦੀ ਆ ਜੀ।
ਅੱਛਾ, ਤੁਹਾਡੀ ਨੂੰਹ ਤੁਹਾਨੂੰ ਮੰਗਤਾ ਕਹਿੰਦੀ ਜਦੋਂ ਰੋਟੀ ਖਵਾਉਂਦੀ?
ਉਹ ਨੂੰਹ ਹੋਈ ਤਾਂ ਮੁੜ ਕੇ ਆਈ ਤੇ ਆਂਦੀ ਆ, ਤੁਹਾਡੇ ਮੈਂ ਉਂਗਲੀਆਂ ਨੇ ਤੁਹਾਨੂੰ ਕਟਾਉਣਾ, ਚਪੇੜਾਂ ਮਾਰਨੀਆਂ ਨੇ।
ਅੱਛਾ, ਤੁਹਾਡੀ ਨੂੰਹ ਕਹਿੰਦੀ ਕਿ ਤੁਹਾਨੂੰ ਮੈਂ ਚਪੇੜਾਂ ਮਾਰਨੀਆਂ ਨੇ।
ਉਹਦੀ ਮਾਂ ਕਹਿੰਦੀ ਆ ਜੀ, ਹਰਜਿੰਦਰ ਕੌਰ।
ਅੱਛਾ, ਕੀ ਕਹਿੰਦੇ ਕੀ ਆ?
ਆਂਦੀ ਆ ਜੀ ਮੈਂ ਤੁਹਾਨੂੰ ਆਹ ਵਿਸਾਉਂਗੀ ਜਿਹੜੇ ਮੈਂ ਤੁਹਾਨੂੰ ਚਪੇੜਾਂ ਮਾਰਨੀਆਂ ਤੁਹਾਨੂੰ। ਹੁਣ ਕਹਿ ਕੇ ਗਈ, ਆਪ ਚੱਲ ਗਈ ਆ।
ਤੇ ਤੁਹਾਡਾ ਪੁੱਤ ਨਹੀਂ ਬੋਲਦਾ ਕੁਛ?
ਪੁੱਤ ਨੇ ਕੀ ਬੋਲਣਾ, ਪੁੱਤ ਤਾਂ ਸਗੋਂ ਉਹਨਾਂ ਦਾ ਵਾ। ਜੇ ਨਾ ਮੈਂ ਪਰਚਾ ਕਰਾਉਂਦਾ ਨਾ, ਇਹਨਾਂ ਫੇਰ ਮੈਨੂੰ ਫਸਾ ਦੇਣਾ ਸੀ ਇੱਥੇ।
ਤੁਹਾਨੂੰ ਮਾਰਦੇ ਕੁੱਟਦੇ ਵੀ ਆ?
ਮੇਰਾ ਸਾਈਕਲ ਮਾਰ ਕੇ ਮੇਰਾ ਗੋਡਾ ਤੋੜਿਆ, ਮੈਂ ਤਾਂ ਤੁਰਿਆ ਨਹੀਂ ਜਾਂਦਾ। ਅੱਜ ਹੁਣ ਕਿਵੇਂ ਸੱਜੇ ਜੇ ਤੁਰਿਆ ਫਿਰਨ ਡਿਆ, ਮੈਂ ਚੱਕਰ ਲਾਉਂਦੇ ਤੁਰਿਆ ਜਾਂਦਿਆ।
ਤੁਹਾਡੇ ਆਪਣੇ ਪੁੱਤ ਨੇ ਤੁਹਾਡੇ ਸਾਈਕਲ ਮਾਰਿਆ?
ਮੁੰਡੇ ਨਾਲ ਲੜਿਆ ਲੱਗਾ ਸੀ ਮੁੰਡੇ ਨੂੰ ਮਾਰਨ, ਤੇ ਉਹ ਜਿਉਂ ਅੱਗੋਂ ਬੁੜਕੀ ਤਾਂ ਮੇਰੇ ਆਣ ਕੇ ਗੋਡੇ ਦੇ ਉੱਤੇ ਵੱਜ ਆਣ ਕੇ। ਅਜੇ ਤਾਂ ਇੱਥੇ ਸੱਟ ਲੱਗੇ, ਉਸੇ ਤਾਂ ਸਿੱਧਾ ਨਹੀਂ ਹੁੰਦਾ ਮੇਰੇ ਗੱਡਾ।
ਤੇ ਉਸ ਤੋਂ ਬਾਅਦ ਦਵਾਈ ਦਵਾਈ ਕੋਈ ਮਲਮ ਪੱਟੀ ਨਹੀਂ ਕਰਾਈ?
ਦਵਾਈ ਕਿਸੇ ਨੇ ਵੀ ਦਵਾਈ ਨਹੀਂ ਦਵਾਈ। ਉਹਨੇ ਬਾਹਰ ਲੈ ਕੇ ਤੇਲ ਮਾੜਾ ਦਿੱਤਾ ਮਾੜਾ ਮੋਟਾ, ਉਹੀ ਪਤਾ ਨਹੀਂ ਕਿਹੜੇ ਤੇ ਕਿਹੜੇ, ਉਹੀ ਮੈਂ ਮਰੀ ਜਾਂਦਾ ਮਾੜਾ ਮੋਟਾ।
ਤੇ ਤੁਸੀਂ ਪੁੱਛਦੇ ਨਹੀਂ ਕਿ ਚਾਹੀਦਾ ਕੀ ਆ ਉਹਨਾਂ ਨੂੰ?
ਚਾਹੀਦਾ ਇਹੀ ਹਿੱਸਾ ਹੀ ਮੰਗਦੇ ਨੇ ਮਕਾਨ ਦਾ।
ਮਕਾਨ ਚੋਂ ਆਉਂਦੇ ਸਾਡੇ ਹਿੱਸੇ ਦੇ।
ਧਮਕਾਉਂਦੇ ਨੇ ਵੀ ਇਹ ਨਿਕਲਦੇ ਇਥੋਂ। ਜੇ ਮੈਂ ਮੋਗੇ ਜਾਂਦਾ, ਮੇਰਾ ਭਣੇਵਾਂ ਆਂਦਾ ਸੀ ਵੀ ਤੂੰ ਇੱਥੇ ਰਹਿ, ਤੂੰ ਜਾਣਾ ਹੀ ਨਹੀਂ ਇੱਥੇ। ਫਿਰ ਲੜਾਈ ਕਰਦਾ ਤੇ ਫਿਰ ਮੈਨੂੰ ਇੱਥੇ ਆਉਣਾ ਪੈਂਦਾ। ਉਹ ਮੈਨੂੰ ਕਹਿੰਦਾ ਇੱਥੇ ਜਾ ਹੀ ਨਾ। ਹਾਂਜੀ।
ਕਿਹੜਾ ਇੱਕ ਤੁਸੀਂ ਮੁੰਡਾ ਬੇਦਖਲ ਕੀਤਾ, ਕੌਣ ਆ ਉਹ?
ਗੁਰਜੀਤ ਸਿੰਘ ਬੇਦਖਲ ਕੀਤਾ ਮੈਂ।
ਕਿਉਂ ਕੀਤਾ?
ਬਸ ਇਹ ਨੂੰ ਕਰਕੇ ਕਿ ਮੇਰੇ ਮੁੰਡੇ ਨੂੰ ਪਹਿਲੇ ਇਹਨੇ ਤਾਂ ਬੇਦਖਲ ਕਰਾ ਕੇ ਘਰੋਂ ਕੱਢਿਆ ਸੀ।
ਅੱਛਾ,
ਤਾਂ ਮੁੜ ਕੇ ਇਹ ਸਾਡੇ ਮੁੰਡੇ ਨਾਲ ਲੜਾਈ ਕਰਨ ਲੱਗ ਪਿਆ ਛੋਟੇ ਜਿਹੇ ਨਾਲ, ਤਾਂ ਫਿਰ ਮੈਂ ਵੀ ਕਰਤਾ ਇਹਨੂੰ ਵੀ ਜੇ ਲੜਾਈ ਕਰਨੀ ਤਾਂ ਫਿਰ ਤੂੰ ਵੀ ਚੱਲ ਉੱਥੇ ਜਿੱਥੇ ਉਹ ਗਿਆ।
ਉਹ ਵੀ ਤੁਹਾਨੂੰ ਮਾਰਦਾ ਕੁੱਟਦਾ ਸੀ?
ਨਹੀਂ, ਉਹ ਨਹੀਂ ਮਾਰ ਕਰਦਾ, ਉਹ ਤਾਂ ਆਪਣੇ ਆਪ ਹੀ ਲੈ ਕੇ ਚੱਲ ਗਿਆ। ਉਹ ਇਹ ਝਗੜੇ ਤੋਂ ਉਹ ਵੜਿਆ ਨਹੀਂ ਘਰ 'ਚ, ਕਹਿੰਦਾ ਮੈਂ ਉਹ ਘਰ 'ਚ ਜਾਣਾ ਨਹੀਂ ਤੁਹਾਨੂੰ।
ਮਤਲਬ ਉਹ ਘਰ ਦੇ ਕਲੇਸ਼ ਤੋਂ ਉਹ ਡਰ ਕੇ ਚਲੇ ਗਿਆ ਘਰ।
ਉਹ ਆਂਦਾ ਵੀ ਮੈਂ ਨਹੀਂ ਇੱਥੇ ਆਉਣਾ।
ਉਹ ਹੁਣ ਵੀ ਚਲ ਗਿਆ ਜੀ, ਉਦੋਂ ਵੀ ਪਿੱਛੇ ਜਿਹੇ ਵੀ ਮਹੀਨਾ ਭਰ ਮੇਰੇ ਕੋਲ ਉੱਧਰ 2 ਮਹੀਨੇ ਰਿਹਾ ਸੀਗਾ।
ਨਹੀਂ ਮਾਰਦੇ ਹੁਣ ਜਿਹੜੇ ਤੁਹਾਨੂੰ ਮਾਰਦੇ ਕੁੱਟਦੇ ਆ, ਜਿਹੜੇ ਕਹਿੰਦੇ ਆ ਰੋਟੀ ਦੇਣ ਲੱਗਿਆ ਮੰਗਤਾ, ਤੁਸੀਂ ਉਹਨਾਂ ਨੂੰ ਕਹਿੰਦੇ ਨਹੀਂ ਕਿ ਮੈਂ ਤੁਹਾਨੂੰ ਪਾਲਿਆ, ਤੁਸੀਂ ਕਿਸ ਹੱਕ ਨਾਲ ਮੈਨੂੰ ਕਹਿੰਦੇ ਹੋ ਮੰਗਤਾ?
ਮੈਂ ਉਹਨਾਂ ਨੂੰ ਕੀ ਕਹਿੰਦੇ, ਮੈਂ ਤਾਂ ਘਰੋਂ ਚੁੱਪ ਕਰਕੇ ਨਿਕਲ ਜਾਂਦਾ ਵਾਂ, ਮਗਰੋਂ ਜੋ ਮਰਜ਼ੀ ਕਹੀ ਜਾਣ ਫਿਰ ਹੈਂ, ਗੱਲ ਤਾਂ ਮਾੜੀ ਮੋੜੀ ਸੁਣੀ ਜਾਂਦੀ ਆ।
ਤੇ ਇੱਕ ਤਾਂ ਇਹ ਵੀ ਗੱਲ ਸੁਣੀ ਹੈ ਕਿ ਹਾਂ ਵੀ ਕੈਮਰਾ ਲਗਾਇਆ ਹੋਇਆ ਇੱਕ ਜਗ੍ਹਾ ਤੇ।
ਕੈਮਰਾ ਲਾਇਆ, ਕੈਮਰਾ ਲਾਉਣਾ ਚਾਹੀਦਾ ਇਹਦਾ।
ਕਿਹੜੀ ਜਗ੍ਹਾ ਤੇ ਕੈਮਰਾ ਲਾਇਆ?
ਕੈਮਰਾ ਸਾਹਮਣੇ ਮੇਰੇ ਬੂਹੇ ਤੇ ਗਾੜੀ ਲਾਇਆ, ਸਾਹਮਣੇ ਇਹਦੇ ਟੂਟੀ ਲੱਗੀ ਹੈ। ਕੱਲ੍ਹ ਨੂੰ ਅਸੀਂ ਮੋਟਰ ਲਾ ਲਈਏ, ਉੱਥੇ ਨਹਾਉਣਾ, ਪਰਨਾ ਖੁੱਲ ਵੀ ਸਕਦਾ, ਨਹਾਉ ਚੋ ਵੀ ਸਕਦਾ। ਤੇ ਜਿਹਨੂੰ ਨਲਕੇ ਤੇ ਨਹਾਈਏ, ਗੇੜੇ ਮਾਰਦੀ ਐਨ ਬਾਹਰ ਅੰਦਰ ਨੂੰ ਐਨ। ਇਹਦਾ ਕੀ ਮਤਲਬ ਗੇੜੇ ਮਾਰਦਾ?
ਕਿਉਂ ਗੇੜੇ ਕੇ ਮਾਰਦੇ? ਤੁਸੀਂ ਪੁੱਛਿਆ ਨਹੀਂ ਕਿ ਹਾਂ ਵੀ ਜਦੋਂ ਮੈਂ ਇੱਥੇ ਨਹਾ ਰਿਹਾ?
ਉਹ ਸਗੋਂ ਲੜਾਈ ਕਰਦੇ ਨੇ, ਕੋਈ ਗਾਲਾਂ ਕੱਢਦੇ ਨੇ ਸਾਨੂੰ।
ਗਾਲਾਂ ਕਿਉਂ ਕੱਢਦੇ?
ਸਾਨੂੰ ਕਹਿੰਦੇ ਮਤਲਬ
ਤੁਹਾਡਾ ਆਪਣਾ ਜਵਾਕ ਕਹਿੰਦਾ ਕਿ ਨੂੰਹ ਕਹਿੰਦੀ ਹੈ?
ਆਹ ਮੁੰਡਾ ਕਹਿੰਦਾ ਮੇਰਾ।
ਤੁਹਾਡਾ ਮੁੰਡਾ ਹੀ ਤੁਹਾਨੂੰ ਗਾਲਾਂ ਕੱਢਦਾ ਤੇ ਨੂੰਹ ਦੇ ਸਾਹਮਣੇ ਗਾਲਾਂ ਕੱਢਦਾ?
ਮੇਰੀਆਂ ਲੜਿਆ ਤਾਂ ਇੰਨੀ ਦੁਨੀਆ ਖੜੀ ਸੀ, ਆਣ ਕੇ ਗਾਲਾਂ ਕੱਢੀਆਂ, ਕਿਰਪਾਨ ਉਹਦੇ ਹੱਥ 'ਚ ਗਈ।
ਤੇ ਤੁਹਾਡੇ ਤੇ ਕਿਰਪਾਨ ਚੱਕੀ ਉਹਨੇ?
ਕਿਰਪਾਨ ਮੇਰੇ ਮੁੰਡੇ ਦੇ ਤਾਂ ਮਾਰ, ਉਹਦੇ ਪਰਨਾ ਬੱਧਿਆ ਸੀ, ਉਹ ਵਿਚਾਰਾ ਪਰਨਾ ਬੰਨ ਕੇ ਅੱਗੇ ਅੱਗੇ ਨੱਠਿਆ ਤੇ ਵੀ ਨੰਗਾ ਦੌੜ ਤੇ ਮੈਂ ਇਹਦੀ ਵੀਡੀਓ ਬਣਾਉਂਗਾ।
ਅੱਛਾ, ਮਤਲਬ ਕਿ ਤੁਹਾਡੀ ਅਸ਼ਲੀਲ ਵੀਡੀਓ ਬਣਾਉਣਾ ਚਾਹੁੰਦੇ ਸੀਗੇ ਉਹ?
ਫਿਰ ਇਹੋ ਜਿਹੇ ਸਾਨੂੰ ਵੀ ਬਦਨਾਮ ਕਰਨਾ ਚਾਹੁੰਦੇ ਸਾਨੂੰ, ਸਾਡੇ ਮੁੰਡੇ ਨੂੰ ਬਦਨਾਮ ਕੀਤਾ ਬਦੋ ਬਦੀ।
ਅੱਛਾ, ਤੇ ਹੁਣ ਜਿਹੜੀ ਤੁਹਾਡੀ ਤੁਸੀਂ ਕਹਿ ਰਹੇ ਹੋ ਕੁੜਮਣੀ ਹੈ, ਉਹ ਜਿਹੜਾ ਸਾਰਾ ਗੰਦ ਭਰਦੀ ਹੈ, ਤੁਸੀਂ ਉਹਨਾਂ ਨਾਲ ਗੱਲ ਕੀਤੀ ਕਿ ਕੀ ਚੱਕਰ ਆ, ਤੁਸੀਂ ਘਰੇ ਨਹੀਂ ਆਉਣਾ?
ਉਹ ਤੇ ਸਾਨੂੰ ਲੜਾਈ ਲੜਾਈ ਕਰਦੀ ਹਨ ਨਾ, ਕਹਿ ਕੇ ਚੱਲ ਗਈ ਤੇ ਤੁਹਾਨੂੰ ਮੈਂ ਕੋਈ ਕਟਾਉਣਾ, ਤੁਹਾਨੂੰ ਚਪੇੜਾਂ ਮਾਰਨੀਆਂ ਨੇ।
ਪਰ ਘਰ ਤਾਂ ਤੁਹਾਡਾ ਨਾ।
ਘਰ ਤੇ ਸਾਡਾ।
ਹਾਂ, ਫਿਰ ਉਹ ਕਿੱਦਾਂ ਹੱਕ ਜਤਾ ਸਕਦੇ ਆ?
ਉਹਦਾ ਹੁਣ ਕੀ ਪਤਾ ਕੀ ਕੀ ਇਹਨਾਂ ਨੇ ਸੁਰ ਭੇੜੀ ਆ।
ਤੁਸੀਂ ਗੱਲ ਕਰਾ ਸਕਦੇ ਹੋ ਆਪਣੇ ਮੁੰਡੇ ਨਾਲ ਹੁਣੇ ਫੋਨ ਤੇ?
ਮੁੰਡਾ ਨੂੰ ਮੈਂ ਫੋਨ ਲਾਇਆ, ਮੁੰਡਾ ਫੋਨ ਫੋਨ ਚੁੱਕਿਆ ਮੇਰਾ।
ਦੁਬਾਰਾ ਤੋਂ ਲਾਓ ਫੋਨ, ਲਾਓ ਵਿੱਚ।
ਇਹਨੇ ਨੇ ਜਵਾਬ।
ਹੈਲੋ।
ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, can TV Punjabi ਤੋਂ ਬੋਲ ਰਹੇ ਹਾਂ ਜੀ, ਮੀਡੀਆ ਤੋਂ।
ਹਾਂਜੀ।
ਤੁਹਾਡੇ ਨਾ ਫਾਦਰ ਸਾਹਿਬ ਥਾਣੇ ਆਏ ਆ, ਉਹਨਾਂ ਨੇ ਰਿਪੋਰਟ ਕੀਤੀ ਹੈ ਕਿ ਤੁਸੀਂ ਉਹਨਾਂ ਨੂੰ ਮਾਰਦੇ ਕੁੱਟਦੇ ਹੋ।
ਅੱਛਾ ਜੀ।
ਹਾਂਜੀ, ਨਾਲੇ ਤੁਸੀਂ ਰੋਟੀ ਮੰਗ ਜਦੋਂ ਰੋਟੀ ਦਿੰਦੇ ਹੋ, ਨਾਲੇ ਕਹਿੰਦੇ ਹੋ ਮੰਗਤਾ ਸਾਡੇ ਘਰੇ ਆ ਗਿਆ। ਤੁਹਾਡਾ ਕੀ ਕਹਿਣਾ?
ਬਾਹਰ ਨਹੀਂ ਚੱਲਿਆ, ਬਾਹਰ ਨਹੀਂ ਚੱਲਿਆ, ਬਾਹਰ ਨਹੀਂ।
ਨਹੀਂ ਜੀ, ਇਹਦੀ ਤੇ ਇਹੋ ਜਿਹੀ ਕੋਈ ਗੱਲ ਨਹੀਂ ਕਿ ਮੇਰੇ ਘਰੇ ਕੈਮਰੇ ਲੱਗੇ ਹੋਏ ਆ, ਤੁਸੀਂ ਜਦੋਂ ਮਰਜ਼ੀ ਆ ਕੇ ਚੈੱਕ ਕਰ ਸਕਦੇ ਹੋ।
ਨਹੀਂ, ਉਹਨਾਂ ਦਾ ਆਪਣਾ ਬਿਆਨ ਆ ਜੀ।
ਉਹਨਾਂ ਦਾ ਜੋ ਮਰਜ਼ੀ ਕਹੀ ਜਾਣ ਜੀ। ਪਹਿਲੀ ਗੱਲ ਤੇ ਮੇਰੀ ਕੋਈ ਲੜਾਈ ਨਹੀਂ ਇਹਨਾਂ ਦੇ ਨਾਲ।
ਅੱਛਾ।
ਠੀਕ ਹੈ ਜੀ। ਮੈਂ ਤੇ ਜੈਪੁਰ ਗਿਆ ਹੋਇਆ ਸੀ, ਮੇਰੀ ਵਾਈਫ ਤੇ ਗੁੜੀਆ ਹੋਈ, ਉਹਨੂੰ ਮੈਂ 3 ਤਰੀਕ ਨੂੰ 4 ਤਰੀਕ ਨੂੰ ਉੱਥੇ ਪਿੰਡ ਛੱਡ ਆਇਆ।
ਅੱਛਾ ਜੀ।
ਮੁੜ ਕੇ ਮੇਰੀ ਸੱਸ ਤੇ ਮੇਰੀ ਘਰ ਵਾਲੀ ਨੂੰ ਮੈਂ ਫੋਨ ਕੀਤਾ ਵੀ ਮੈਂ 30 ਤਰੀਕ ਨੂੰ ਆ ਰਿਹਾ ਵਾਂ, ਵੀ ਤੂੰ ਆ ਜਾ, ਵੀ ਮੈਂ ਤੈਨੂੰ ਲੈਣ।
ਨਹੀਂ, ਇਹਨਾਂ ਦਾ ਕਹਿਣਾ ਕਿ ਤੁਸੀਂ ਮਾਰਦੇ ਕੁੱਟਦੇ ਹੋ ਇਹਨਾਂ ਨੂੰ, ਨਾਲੇ ਜਦੋਂ ਤੁਸੀਂ ਰੋਟੀ ਦਿੰਦੇ ਹੋ ਕਹਿੰਦੇ ਹੋ ਕਿ ਹਾਂ ਵੀ ਮੰਗਤਾ ਰੋਟੀ ਖਾਣਾ।
ਸਰ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ
ਰੋਟੀ ਨਹੀਂ ਦਿੰਦੇ।
ਹਾਂ,
ਸਰ, ਮੇਰੀ ਗੱਲ ਸੁਣੋ, ਸਾਡੇ ਮੁਹੱਲੇ ਜਾ ਕੇ ਪੁੱਛ ਲਓ,
ਮੈਂ ਬਾਹਰ ਦੇ ਘਰ ਹੀ ਘਰ ਕਰਨ ਮੰਗਲਕੋਟ,
ਇਹ ਕੀ ਕਹਿੰਦੇ ਆ? ਗੱਲ ਕਰੋ ਜੀ ਇਹਨਾਂ ਨਾਲ ਫੋਨ ਤੇ, ਤੁਹਾਡੇ ਨਾਲ ਗੱਲ ਕਰਨਗੇ, ਗੱਲ ਕਰੋ ਇਹਨਾਂ ਨਾਲ।
ਮੈਂ ਮੰਗਲਕੋਟ ਜਾ ਕੇ ਰੋਟੀ ਖਾਣ ਡਿਆ ਤੇ ਮੁੜ ਕੇ ਮੰਗਤਾ ਆਇਆ, ਰੋਟੀ ਖਾਣ ਚੱਲ ਗਿਆ।
ਮਾਰਦੇ ਕੁੱਟਦੇ ਆ ਨੇ?
ਮਾਰਿਆ ਮੇਰੇ ਸਾਈਕਲ ਤੇ ਮਾਰਿਆ, ਉਹਦੇ ਪਹਿਲੀ ਲੜਾਈ ਹੋਈ ਤੇ ਸਾਈਕਲ ਮਾਰਿਆ ਮੁੰਡਿਆਂ ਦੇ ਧੌਣ ਤੇ ਵੱਜਣ ਲੱਗਾ, ਉਹ ਮੇਰੇ ਵੱਜ ਗਿਆ ਆਣ ਕੇ।
ਸਰ, ਮੇਰੀ ਗੱਲ ਸੁਣੋ, ਇਹਨਾਂ ਨੂੰ ਕਹੇ ਸਾਡੇ ਮੁਹੱਲੇ ਜਾ ਕੇ ਪੁੱਛ ਲਓ ਤੁਸੀਂ ਜੇ ਕੋਈ ਗੱਲਬਾਤ ਹੈਗੀ ਆ ਤੇ।
ਮਹੱਲੇ ਨੂੰ ਮੈਂ ਕੀ ਆਖਣਾ, ਮਹੱਲਾ ਸਾਰਾ ਬਰਖਲਾ ਮੇਰੇ।
ਤੁਹਾਡੇ ਤੇ ਰਿਪੋਰਟ ਦਰਜ ਕਰਾਉਣੀ ਹੈ ਜੀ ਹੁਣ ਇਹਨਾਂ ਨੇ।
ਮੁਹੱਲਾ ਥੋੜੀ
ਕਰਵਾਈ ਹੋਈ ਆ ਰਿਪੋਰਟ ਦਰਜ।
ਸਰ, ਜੋ ਮਰਜ਼ੀ, ਕੋਈ ਗੱਲ ਨਹੀਂ ਜੀ, ਮੈਨੂੰ ਕੈਮਰੇ ਲੱਗੇ ਆ ਜੀ, ਮੈਂ ਝੂਠ ਨਹੀਂ ਮਾਰਦਾ।
ਹਾਂ, ਨਹੀਂ, ਇਹਨਾਂ ਦਾ
ਮੇਰੇ ਤੇ ਇਹ ਦੋ ਪਿਓ
ਕੈਮਰੇ ਲੱਥਣੇ, ਕੈਮਰੇ ਲੱਥਣੇ ਚਾਹੀਦਾ।
ਕਹਿਣਾ ਕਿ ਤੁਸੀਂ ਸਾਈਕਲ ਮਾਰਿਆ ਵਾ।
ਕੈਮਰਾ ਲੱਥਣਾ ਚਾਹੀਦਾ ਜੀ।
ਸਾਈਕਲ ਮੇਰੇ ਕੋਲ ਹੈ ਹੀ ਨਹੀਂ, ਸਾਈਕਲ ਕਿਹੜਾ ਮਾਰੂੰਗਾ ਜੀ
ਵੀਡੀਓ ਕਾਹਦੇ ਵਾਸਤੇ ਕੈਮਰਾ ਲਾਇਆ?
ਮੇਰੇ ਕੋਲ?
ਗੁੰਡਾਗਰਦੀ।
ਨਾਲੇ ਤੁਸੀਂ ਕਹਿੰਦੇ ਕਿ ਇਹ ਵੀ ਬਾਪੂ ਜੀ ਦਾ ਕਹਿਣਾ ਵਾ ਕਿ ਹਾਂ ਵੀ ਜਿੱਥੇ ਨਹਾਉਂਦੇ ਨੇ ਨਲਕੇ ਕੋਲ, ਤੁਸੀਂ ਡਾਇਰੈਕਟ ਇਹਨਾਂ ਕੋਲ ਕੈਮਰਾ ਲਾਇਆ ਹੋਇਆ ਜਲੀਲ ਕਰਨ ਲਈ।
ਮੈਂ ਕੈਮਰਾ ਨਹੀਂ ਵੀ ਉੱਥੇ ਗੇੜੇ ਕੱਢਦੇ ਨੇ ਗਿਆਨ ਕਰ
ਤੁਸੀਂ ਮੈਂ ਸਰ
ਨਾਲੇ
ਮੈਂ ਬੁਰਸ਼ਾਂ ਕਰਦੇ ਨੇ।
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਤੁਸੀਂ ਜੋ ਮਰਜ਼ੀ ਇਹ ਕਹੀ ਆ, ਤੁਸੀਂ ਘਰੇ ਆਓ, ਘਰ ਆ ਕੇ ਵੇਰਵਾ ਦੇਖੋ, ਮੌਕਾ ਤੁਹਾਨੂੰ ਆਪੇ ਪਤਾ ਲੱਗ ਜੂ।
ਘਰੇ ਵੀ ਭਾਜੀ, ਘਰੇ ਵੀ ਅਸੀਂ ਜ਼ਰੂਰ ਆਵਾਂਗੇ, ਕਿਉਂਕਿ ਬਾਪੂ ਜੀ ਦੇ ਬਿਆਨ ਲਏ ਆ, ਤੁਹਾਡੇ ਵੀ ਅਸੀਂ ਬਿਆਨ ਜ਼ਰੂਰ ਲਵਾਂਗੇ।
ਹਾਂਜੀ,
ਹੁਣ ਅਸੀਂ ਥਾਣੇ ਆਏ ਆ ਜਿੱਥੇ ਐਸਐਚਓ ਕੋਲੋਂ ਰਿਪੋਰਟ ਰਖਾਈ ਆ।
ਜ਼ਰੂਰ ਆਓ ਜੀ, ਜ਼ਰੂਰ। ਮੈਂ ਕਹਿੰਦਾ ਸਰ ਜੀ ਸੱਦ ਕੇ ਆਓ, ਮੋਸਟ welcome, ਜਦੋਂ ਮਰਜ਼ੀ ਆ ਜਾਓ, ਕੋਈ ਚੱਕਰ ਨਹੀਂ ਹੈਗਾ।
ਹਾਂ, ਨਹੀਂ ਮੇਰਾ ਸਵਾਲ ਇਹ ਹੈ ਜੀ, ਤੁਸੀਂ ਉਸ ਘਰ ਦੇ ਵਿੱਚ ਰਹਿੰਦੇ ਹੋ, ਠੀਕ ਹੈ ਨਾ?
ਹਾਂਜੀ,
ਬਾਪੂ ਜੀ ਦਾ ਕਹਿਣਾ ਕਿ ਉਹਨਾਂ ਦੀ ਨੂੰਹ ਤੇ ਤੁਸੀਂ ਉਹਨਾਂ ਨੂੰ ਮੰਦਾ ਚੰਗਾ ਬੋਲਦੇ ਹੋ,
ਮੇਰੀ ਗੱਲ ਸੁਣੋ ਸਰ, ਮੇਰੇ ਘਰੇ ਮੇਰੀ ਸਿਰਫ ਵਾਈਫ ਹੁੰਦੀ ਆ, ਮੈਂ ਸਾਰਾ ਦਿਨ ਬਾਹਰ ਰਹਿੰਦਾ ਡਿਊਟੀ ਤੇ।
ਫਿਰ ਤੁਹਾਡੀ ਵਾਈਫ ਬੋਲਦੀ ਹੋਣੀ ਹੈ ਜੀ।
ਤੇ ਅਸੀਂ ਕਿਹੜੇ ਅੰਦਰ ਘਰ ਰਹੇ ਮੈਂ ਵੀ ਬਾਹਰ
ਮੇਰਾ ਛੋਟਾ ਭਾਈ ਤੇ ਮੇਰਾ ਛੋਟਾ ਭਾਈ ਤੇ ਫਾਦਰ ਸਾਹਿਬ ਰਹਿੰਦੇ ਆ। ਇਹਨਾਂ ਦਾ ਕੀ ਮਤਲਬ ਆ ਜੀ ਓਪਨ ਨੰਗੇ ਨੂੰ, ਓਪਨ ਨੰਗੇ ਵਿਹੜੇ 'ਚ ਘੁੰਮਣ ਦਾ? ਨਸ਼ਾ ਕਰਦਾ, ਦਾਰੂ ਪੀਂਦਾ ਉਹ, ਮੇਰੇ ਕੋਲ ਸਾਰੀਆਂ ਵੀਡੀਓ ਪਈਆਂ ਹੋਈਆਂ।
ਕੌਣ ਨਸ਼ਾ ਕਰਦਾ, ਕੌਣ ਦਾਰੂ ਪੀਂਦਾ?
ਇਹਦਾ ਛੋਟਾ ਮੁੰਡਾ ਕਰਦਾ ਜੀ, ਨੰਗਾ ਘੁੰਮਦਾ ਬਿਲਕੁਲ, ਅਲਫ ਨੰਗਾ, ਕੱਛਾ ਵੀ ਨਹੀਂ ਪਾਉਂਦਾ ਨੀਚੇ।
ਉਹ ਤਾਂ ਛੋਟਾ ਮੁੰਡਾ ਕਰਦਾ ਨਾ, ਪਰ ਛੋਟੇ ਮੁੰਡੇ ਕਰਕੇ ਤੁਹਾਨੂੰ ਬਾਪੂ ਜੀ ਦੇ ਉੱਤੇ ਹੱਥ ਚੱਕਣ ਦਾ ਜਾਂ ਬਾਪੂ ਜੀ ਨੂੰ ਬੋਲਣ ਦਾ ਕੀ ਹੱਕ ਆ?
ਸਰ ਮੇਰੀ ਗੱਲ ਸੁਣੋ, ਬਾਪੂ ਨੂੰ ਮੈਂ ਕਦੀ ਬੋਲਿਆ ਨਹੀਂ, ਬਾਪੂ ਉਹਦੀ ਸਪੋਰਟ ਕਰਦਾ। ਮੈਂ ਇਹਨੂੰ ਕਿੰਨੀ ਵਾਰ ਸਮਝਾਇਆ ਵੀ ਇਹਨੂੰ ਸਮਝਾਓ ਵੀ ਇਹ ਮੇਰੀ ਇਕੱਲੀ ਇੱਕ ਵਾਈਫ ਘਰੇ ਹੁੰਦੀ, ਇਹ ਸਗੋਂ ਦੀ ਉਹਦੀ ਸਪੋਰਟ ਕਰਦਾ, ਇਹ ਤਾਂ ਘਰੇ ਹੁੰਦੇ ਹੀ ਨਹੀਂਗੇ, ਇਹ ਤਾਂ ਮਹੀਨਾ ਮਹੀਨਾ ਆਪਣੀ ਭੈਣ ਘਰ ਚਲ ਜਾਂਦੇ ਆ।
ਨਹੀਂ, ਬਾਪੂ ਜੀ ਦਾ ਕਹਿਣਾ ਕਿ ਤੁਹਾਡੀ ਵਾਈਫ ਹੈ ਜਿਹੜੀ, ਉਹ ਬੋਲਦੇ ਉਹਨਾਂ ਨੂੰ ਮੰਦਾ ਚੰਗਾ ਬੋਲਦੇ ਆ, ਉਹਨਾਂ ਦਾ ਕੀ ਮਤਲਬ ਬਣਦਾ ਜੀ ਬੋਲਣ ਦਾ?
ਸਰ ਮੇਰੀ ਗੱਲ ਸੁਣੋ ਸਰ, ਤੁਸੀਂ ਜੋ ਮਰਜ਼ੀ ਕਹੀ ਜਾਓ, ਜੋ ਇਹ ਕਹਿੰਦੇ ਆ ਠੀਕ ਆ, ਤੁਸੀਂ ਮੇਰੇ ਘਰੇ ਆ ਜਾਓ, ਆ ਕੇ ਪੁੱਛ ਲਓ ਵੀ ਮੇਰੀ ਵਾਈਫ ਕਿੰਨਾ ਕੁ ਬੋਲਦੀ ਹੈ ਤੇ ਮੈਂ ਕਿੰਨਾ ਕੁ ਬੋਲਦਾ।
ਬਾਪੂ ਜੀ ਦਾ ਕਹਿਣਾ ਹੈ ਕਿ ਜਿਹੜੀ ਤੁਹਾਡੀ ਸੱਸ ਆ ਉਹ ਇਹਨਾਂ ਨੂੰ ਚੰਗਾ ਮੰਦਾ ਚੰਗਾ ਬੋਲਦੀ ਆ, ਠੀਕ ਆ, ਗਾਲਾਂ ਕੱਢਦੀ ਆ,
ਹਾਂਜੀ,
ਉਹਦਾ ਮਤਲਬ ਹੀ ਨਹੀਂ ਬੋਲਣ ਦਾ।
ਉਹਨਾਂ ਦਾ ਕੀ ਮਤਲਬ ਬਣੇ?
ਇੱਕ ਮਿੰਟ ਮੇਰੀ ਗੱਲ ਸੁਣੋ ਸਰ, ਪਹਿਲਾਂ
ਉਹਨਾਂ ਨੇ ਇਹ ਵੀ ਕਿਹਾ ਕਿ ਹਾਂ ਵੀ ਤੁਹਾਡੇ ਉੱਤੇ ਮੈਂ ਦਹੇਜ ਦਾ ਕੇਸ ਪਾਉਂਗੀ, ਥਾਣੇ ਲੈ ਕੇ ਜਾਊਂਗੀ।
ਮੇਰੀ ਗੱਲ ਸੁਣੋ ਸਰ, ਜੋ ਮਰਜ਼ੀ ਕਹੀ ਜਾਵੇ, ਇਹ ਬਜ਼ੁਰਗ ਆ, ਜੋ ਮਰਜ਼ੀ ਕਹੀ ਜਾ।
ਹਾਂ,
ਜਦੋਂ ਮੇਰੀ ਵਾਈਫ ਤੇ ਮੇਰੀ ਸੱਸ ਜਦੋਂ ਆਏ ਆ,
ਬਜ਼ੁਰਗ ਪਾਗਲ ਆ ਨੇ,
ਹੂੰ,
ਇਹ ਦੋਨੇ ਪਿਓ ਪੁੱਤ ਘਰੇ ਹੈ ਨਹੀਂ ਸੀ, ਤਾਲਾ ਲਾ ਕੇ ਗਏ ਹੋਏ ਸੀ ਕਿਤੇ, ਠੀਕ ਹੈ ਜੀ।
ਅੱਛਾ,
ਇਹ ਆਏ, ਉਹ ਸਾਹਮਣੇ ਦੇ ਘਰੇ ਬੈਠੇ ਸੀ ਮੇਰੀ ਵਾਈਫ ਤੇ ਮੇਰੀ ਸੱਸ।
ਹੂੰ।
ਮੇਰੀ ਵਾਈਫ ਤੇ ਮੇਰਾ ਛੋਟਾ ਭਤੀਜਾ ਆਏ ਸਮਾਨ ਲੈ ਕੇ, ਇਹਦਾ ਛੋਟਾ ਮੁੰਡਾ ਜਿਹੜਾ ਮੇਰਾ ਛੋਟਾ ਬ੍ਰਦਰ ਆ, ਉਹ ਇਹਨੂੰ ਫਰਾਈਵਲ ਮਾਰਨ ਨੂੰ ਪੈ ਗਿਆ, ਗਾਲਾਂ ਕੱਢਣ ਲੱਗ ਗਿਆ। ਮੁੜ ਕੇ ਇਹਨੂੰ ਫਾਦਰ ਸਾਹਿਬ ਨੂੰ ਸਮਝਾਉਣਾ ਚਾਹੀਦਾ ਜਾਂ ਕੁਛ ਕਹਿਣਾ ਚਾਹੀਦਾ? ਜਦੋਂ ਕੁੜੀ ਤੁਸੀਂ ਮੇਰੀ ਵਾਈਫ ਨੂੰ ਕੱਢਣ ਲੱਗ ਗਿਆ,
ਨਹੀਂ, ਕਿਹਨੂੰ ਗਾਲਾਂ ਕੱਢਣ ਲੱਗ ਗਿਆ ਉਹ? ਕਿਉਂ ਗਾਲਾਂ ਕਿਉਂ ਕੱਢਣ ਲੱਗ ਗਿਆ?
ਪਾਗਲ ਆ।
ਉਹਨੂੰ ਪੁੱਛੋ ਨਾ, ਬਹੁਤ ਬਹਿ ਕੇ ਗੱਲ ਹੋਊਗੀ ਵੀ ਕਿਉਂ ਗਾਲਾਂ ਕੱਢਦੇ ਆ।
ਤੁਸੀਂ ਆਪਸ 'ਚ ਬਹਿ ਕੇ ਕਦੀ ਗੱਲ ਨਹੀਂ ਕੀਤੀ? ਇਹ ਮਸਲਾ ਇੱਥੇ ਥਾਣੇ ਤੱਕ ਆ ਗਿਆ, ਤੁਸੀਂ ਇੱਕ ਵਾਰੀ ਨਹੀਂ ਗੱਲ ਕੀਤੀ?
ਸਰ ਉਹ ਸਰ ਅੱਜ ਨਹੀਂ, ਇਹ ਘੱਟੋ ਘੱਟ 10 ਵਾਰ ਇਹਨਾਂ ਨੇ ਕੰਪਲੇਂਟ ਲਿਖਾਈ ਆ, 10 ਵਾਰ ਏਦਾਂ ਹੀ, ਹਰ ਵਾਰ ਰਾਜੀਨਾਮਾ ਇਹ ਕਰ ਲੈਂਦੇ ਆ ਸਾਡੇ।
ਤੇ ਜੇ ਕਰਦੇ ਤਾਂ ਤਾਂ ਹੀ ਲਿਖਾਉਂਦਾ।
ਕੋਈ ਨਾ, ਅਸੀਂ ਥਾਣੇ ਬਾਹਰ ਖੜੇ ਹਾਂ, ਤੁਸੀਂ ਇੱਥੇ ਆ ਜਾਓ, ਆਪਾਂ ਹੁਣੇ ਗੱਲ ਕਰ ਲੈਂਦੇ ਹਾਂ।
ਸਰ ਹੁਣ ਤਾਂ ਮੈਂ ਡਿਊਟੀ ਤੇ ਇਸ ਟਾਈਮ।
ਕਦੋਂ ਮਿਲੋਗੇ ਤੁਸੀਂ, ਫ੍ਰੀ ਕਦੋਂ ਹੋਵੋਗੇ?
ਸਰ ਮੈਂ ਫ੍ਰੀ ਹੋਊਂਗਾ ਆਪਣਾ ਸੰਡੇ ਵਾਲੇ ਦਿਨ ਹੁੰਨਾ ਫ੍ਰੀ।
ਅੱਛਾ,
ਇਹ ਘੱਟ ਕਰਦਾ ਰਿਹਾ, ਪੁੱਛੋ ਇਹਨੂੰ।
ਇਹ ਨਹੀਂ ਕਿਹਾ ਹੁਣ ਇਹ ਬੜਾ ਕਰਦਾ, ਬਹੁਤ ਜ਼ਿਆਦਾ ਕਰਦਾ ਹੁੰਦਾ ਸੀ।
ਅੱਛਾ, ਇਹ ਵੀ ਨਸ਼ਾ ਕਰਦਾ ਤੇ ਛੋਟਾ ਵੀ ਨਸ਼ਾ ਕਰਦਾ।
ਇਹ ਹੁਣ ਅੰਮ੍ਰਿਤ ਕੇ ਕਿਤੇ ਮੁੜ ਕੇ ਛੱਡ ਕੇ ਤੇ ਮੁੜ ਕੇ ਬਹਿ
ਨਹੀਂ, ਉਹਨਾਂ ਨੇ ਕਿਹਾ ਵਾ ਕਿ ਹਾਂ ਵੀ ਛੋਟਾ ਮੁੰਡਾ ਤੇ ਤੁਸੀਂ ਕੱਪੜੇ ਲਾਹ ਕੇ ਵਿਹੜੇ ਦੇ ਵਿੱਚ ਘੁੰਮਦੇ ਹੋ, ਨੂੰਹ ਇਕੱਲੀ ਹੁੰਦੀ।
ਕਦੇ ਵੀ ਨਹੀਂ ਫਿਰਦੇ। ਵੀਡੀਓ ਜਿਹਨੂੰ ਮਰਜ਼ੀ ਬਣਾਈ ਨਾ, ਹੈਂ, ਕੱਪੜੇ ਲਾਹ ਕੇ ਫਿਰਦੇ ਆ। ਹੁਣ ਬੰਦਾ ਨਲਕੇ ਤੋਂ ਆਉਂਦਾ, ਨਹਾ ਕੇ ਤੇ ਪਰਨਾ ਬੰਨ੍ਹ ਕੇ ਆਉਂਦਾ, ਤੇ ਉਹ ਅੰਦਰ ਹੀ ਆਊ ਆਪਣੇ।
ਜੀ।
ਇਹਨਾਂ ਦੇ ਵਿਹੜੇ ਥੋੜ੍ਹਾ ਫਿਰੂਗਾ, ਹੈਂ। ਅਸੀਂ ਆਪਣੇ ਅੰਦਰ ਵੜ ਜਾਂਦੇ ਆ।
ਇਹ ਕੈਮਰੇ ਲਾਉਣ ਦਾ ਮਤਲਬ ਹੀ ਨਹੀਂ, ਸਾਹਮਣੇ ਕੈਮਰਾ ਲਾਇਆ।
ਕੈਮਰੇ ਲਾਉਣੇ ਆ ਇਹਦੇ, ਕੈਮਰੇ ਲਾਉਣ ਦਾ ਮਤਲਬ ਹੀ ਕੋਈ ਨਹੀਂ।
ਮਤਲਬ ਕੈਮਰੇ ਡਾਇਰੈਕਟ ਤੁਹਾਡੇ ਸਾਹਮਣੇ ਲਾਏ ਹੋਏ ਆ।
ਸਾਹਮਣੇ ਲਾਏ ਮੇਰੇ ਕਮਰੇ ਦੇ।
ਤੁਸੀਂ ਪੁੱਛਿਆ ਨਹੀਂ ਤੁਹਾਡੇ ਸਾਹਮਣੇ ਕਾਹਤੋਂ ਲਾਏ?
ਇਹਨਾਂ ਵੀ ਪੁੱਛਿਆ, ਇਹਨਾਂ ਵੀ ਪੁੱਛਿਆ ਸੀਗਾ, ਮੁੜ ਕੇ ਕੁੰਦਾ ਨਹੀਂ।
ਬਾਪੂ ਜੀ, ਇਹ ਮੁੰਡਾ ਬੇਦਖਲ ਕੀਤਾ ਹੋਇਆ ਤੁਹਾਡਾ? ਇਹ ਮੁੰਡਾ ਬੇਦਖਲ, ਫਿਰ ਇਹ ਕਿੱਦਾਂ ਘਰੇ ਬੈਠੇ?
ਹਾਂਜੀ, ਬੇਦਖਲ। ਹਾਂ, ਇਹ ਵੀ ਇਹ ਹੋਈ।
ਇਹ ਕਿੱਦਾਂ ਬੇਦਖਲ ਹੋਣ ਤੋਂ ਬਾਅਦ?
ਧੱਕਾ ਗੁੰਡਾਗਰਦੀ।
ਜ਼ੋਰ ਨਾਲ ਬੈਠੇ ਆ।
ਹੁਣ ਉਸੇ ਕਈ ਵਾਰ ਹੋਇਆ ਕੰਮ, ਮੁੜ ਕੇ ਉੱਥੇ ਵੀ ਕਦੇ ਕੈਮਰਾ ਲਵਾਈ ਜਾਊ, ਕਦੇ ਕੁਝ ਲਵਾਈ ਜਾਊ, ਹੈਂ। ਮੈਨੂੰ ਤਾਂ ਧਮਕਾਉਂਦਾ, ਮੈਂ ਕੰਮ ਕਰਨ ਜੋਗਾ ਹੈ ਨਹੀਂ, ਮੇਰੇ ਲੱਤ ਲੱਗੀ ਆ, ਹੈਂ, ਮੈਂ ਹੁਣ ਕਿੱਥੋਂ ਲਈ ਜਾਵਾਂ?
ਨਹੀਂ, ਕੀ ਧਮਕਾਉਂਦਾ ਕੀ ਆ?
ਕਈ ਘਰੋਂ ਨਿਕਲ ਜਾਵੇ। ਮੈਂ ਹੁਣ ਇਹ ਹਿਸਾਬ ਨਾਲ ਵੀ 10 ਸਾਲ ਹੋ ਗਏ ਨੇ ਬੈਠੇ ਨੂੰ। ਮੇਰਾ ਸਮਾਨ ਇਹਨੇ ਸਾਂਭਿਆ, ਸਮਾਨ ਮੇਰਾ ਸਾਰਾ ਪਾਣੀ। ਮੇਰੇ ਕੋਲ ਵੇਖ ਲਓ ਕੋਈ ਭਾਂਡਾ ਹੈ ਨਹੀਂਗਾ, ਜੇ ਕੋਈ ਬੰਦਾ ਆ ਜਾਏ ਮੈਂ ਕਿੱਥੋਂ ਪਾਣੀ।
ਬਾਬਾ ਜੀ, ਕੋਈ ਦੱਸ।
ਬਾਪੂ ਜੀ, ਇੱਕ ਗੱਲ ਦੱਸੋ, ਜਦੋਂ ਤੁਸੀਂ ਉਹਨੂੰ ਬੇਦਖਲ ਕੀਤਾ ਹੋਇਆ, ਉਹ ਤੁਹਾਡੇ ਘਰੇ ਬੈਠੇ ਕਾਹਤੋਂ ਆ?
ਬੈਠਾ ਜ਼ਬਰਦਸਤੀ ਬੈਠੇ ਆ।
ਤੁਸੀਂ ਕੰਪਲੇਂਟ ਨਹੀਂ ਲਿਖਾਈ?
ਕਈ ਇਹਨਾਂ ਦੋ ਤਿੰਨ ਵਾਰ ਤਾਂ ਹੋਇਆ ਇੱਥੇ।
ਤੇ ਪੁਲਿਸ ਨੇ ਕੀ ਕਾਰਵਾਈ ਕੀਤੀ?
ਬਸ ਰਾਜੀਨਾਮੇ ਹੁੰਦੇ ਰਹੇ ਆ।
ਕਿਸ ਤਰੀਕੇ ਦੇ ਰਾਜੀਨਾਮੇ? ਜਦੋਂ ਤੁਸੀਂ ਬੇਦਖਲ ਕਰਤਾ ਫਿਰ ਰਾਜੀਨਾਮਾ ਤਾਂ ਹੋਣਾ ਹੀ ਨਹੀਂ ਚਾਹੀਦਾ।
ਇਹਨੇ ਰਾਜੀਨਾਮਾ ਇਹਨੇ ਰਾਜੀਨਾਮਾ ਇਹ ਕੀਤਾ ਸੀ ਵੀ ਮੈਂ ਤੈਨੂੰ ਸਮਾਨ ਦੇ ਦੇਣਾ ਸਾਰਾ, ਜਿਹੜਾ ਮੇਰੇ ਸਿਲੰਡਰ ਸੁਲੰਡਰ ਜਿਹੜਾ ਮੇਰਾ ਵਰਤਣ ਡਿਆ ਵਾ, ਤਾਂ ਮੁੜ ਕੇ ਖਰਚਾ ਵੀ ਦਊਂ।
ਕਿਹੜਾ ਸਮਾਨ?
ਮੁੜ ਕੇ ਘਰ ਚਲੇ ਤੇ ਤੂੰ ਕੌਣ ਤੇ ਮੈਂ ਕੌਣ, ਸਭ ਫੇਰ ਖਤਮ। ਸਮਾਨ ਹੀ ਗਿਆ ਤੇ ਖਰਚਾ ਵੀ ਗਿਆ।
ਬੱਚੇ ਕਹਿੰਦੇ ਕੀ ਆ ਤੁਹਾਨੂੰ ਜਦੋਂ ਤੁਸੀਂ ਘਰੇ ਗਏ, ਕਿਹਾ ਕੀ ਇਹਨਾਂ ਨੇ?
ਕਹਿੰਦੇ ਮੇਰੇ ਨਾਲ ਕੁੰਦੇ ਵੀ ਨਹੀਂ ਜੇ ਬਿਲਕੁਲ, ਨਲਕੇ ਤੋਂ ਲੈ ਕੇ ਥੱਲੇ ਤੱਕ ਨਹੀਂ ਕੁੰਦੇ।
ਯਾਰ ਘਰ ਯਾਨੀ ਕਿ ਇਹ ਤੇ ਵੱਖਰਾ ਰਹਿੰਦਾ ਨਾ, ਘਰ ਇਹਨਾਂ ਦਾ ਇੱਕ ਹੀ ਆ, ਠੀਕ ਆ। ਉਦੋਂ ਲਾਸਟ ਕਮਰਾ ਉਹਦਾ ਵਾ, ਉਹ ਮੀਆਂ ਬੀਬੀ ਤੋਂ ਉਹਨਾਂ ਦਾ ਬੱਚਾ ਸ਼ਾਇਦ ਇੱਕ ਉਹ ਰਹਿੰਦੇ ਆ। ਇਹ ਹੁਣ ਰਹਿੰਦੇ ਵੱਖ।
ਕਮਰਾ ਉਹ ਮੇਥੋਂ ਹੀ, ਉਹ ਮੇਥੋਂ ਹੀ ਕਮਰਾ
ਇਹਦਾ ਇੱਕ ਮੁੰਡਾ ਆ ਜਿਹੜਾ ਦੂਜੀ ਤੇਰੀ ਨੌਂ ਜਿਹੜੀ ਆ ਉਹ ਵੀ ਅਲੱਗ ਰਹਿੰਦੀ ਨਾ,
ਸਾਰੇ ਸਾਰੇ ਲੱਗਦੇ ਵੇਖੋ,
ਲੱਗ ਨਹੀਂ ਰਹਿੰਦੀ ਜੀ, ਵਿੱਚ ਹੀ ਰਹਿੰਦੇ ਕਮਰੇ।
ਵਿੱਚ ਹੀ ਲਾਸਟ ਕਮਰੇ ਦੇ, ਉਹਦਾ ਘਰ ਦਾ ਪਤਾ ਨਹੀਂ ਕਿੱਥੇ ਰਹਿੰਦਾ।
ਹਾਂ, ਕਮਰੇ ਲਾਸਟ ਰਹਿੰਦੇ।
ਹੁਣ ਤੁਸੀਂ ਚਾਹੁੰਦੇ ਕੀ ਆ ਦੱਸੋ?
ਸਾਰੇ ਕਮਰੇ ਦੇ ਵਿੱਚ ਹੀ
ਵੇਖੋ ਕਮਰਾ ਤਾਂ ਮੈਂ ਨਹੀਂ ਖਾਲੀ ਕਰਾ ਸਕਦਾ।
ਇਹ ਇਹਨਾਂ ਨੇ ਤਾਂ ਬੇਦਖਲ ਕੀਤਾ ਹੋਇਆ ਨਾ ਪਹਿਲੇ।
ਯਾਰ ਬੇਦਖਲ ਕੀਤਾ, ਮੈਂ ਉਹਦੇ ਕੱਪੜੇ ਥੋੜਾ ਬਾਹਰ ਸੁੱਟੂੰਗਾ।
ਇਹਦਾ ਕੈਮਰਾ ਜਿਹੜਾ ਉਹਦੇ ਸਾਹਮਣੇ ਲੱਗਾ ਵਾ, ਉਹ ਲੱਥਣਾ ਚਾਹੀਦਾ ਉਹ ਵੀ।
ਕੈਮਰੇ ਲਵਾਓ ਇੱਕ ਤਾਂ ਪਹਿਲਾਂ।
ਯਾਰ ਕੈਮਰਾ, ਗੱਲ ਸੁਣ ਮੇਰੀ, ਮੈਂ ਆਪਦਾ ਜੇ ਬੇਦਖਲ ਕੀਤਾ ਹੋਵੇ ਨਾ, ਕੋਰਟ ਕਰਾ ਸਕਦੀ ਆ, ਮੈਂ ਥੋੜਾ ਉਹਦਾ ਸਮਾਨ ਸੁੱਟੂੰਗਾ ਬਾਹਰ। ਮੈਂ ਤਾਂ ਲੜਾਈ ਝਗੜੇ ਦਾ ਕਰ ਸਕਦਾ ਵੀ ਗਾਲਾਂ ਕੱਢਦਾ, ਜਿਹੜੀ ਕਾਰਵਾਈ ਬਣਦੀ ਮੈਂ ਉਹ ਕਰ ਸਕਦਾ। ਬਾਕੀ ਮੈਂ ਕੱਪੜੇ ਜਾਂ ਉਹਨਾਂ ਦਾ ਕੋਈ ਮੈਂ ਘਰੋਂ ਨਹੀਂ ਬਾਹਰ ਕਰ ਸਕਦਾ। ਬਾਕੀ ਜਿਹੜੀ ਕਹਿੰਦੇ ਆ ਕਿ ਲੜਾਈ ਝਗੜੇ ਦੀ, ਉਹਦੀ ਜੋ ਕਾਰਵਾਈ ਕਹਿੰਦੇ ਮੈਂ ਕਰ ਦਿੰਦਾ।
ਜਾਣ ਜਾਣ ਕੇ ਛੇੜਦੀ ਛੇੜਦੀ, ਜਾਣ ਜਾਣ ਕੇ ਜਦੋਂ ਅਸੀਂ ਚੱਲ ਚੱਲ ਜਾਣ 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 ਕੇ ਛੇੜਣ ਛੇੜਦੀ ਆ, ਹੈਂ।
ਕੈਮਰੇ ਲਵਾ ਦਿਓ ਉੱਥੋਂ, ਕੈਮਰੇ ਲਵਾ ਦਿਓ। ਅਸੀਂ ਇੱਕ ਵਾਰੀ ਹੋਰ ਜਾ ਕੇ ਕਹਿ ਕੇ ਆਏ,
ਦੇਖੋ ਜੀ,
ਚਲੋ ਉੱਥੇ ਤੁਸੀਂ ਨਾ ਜਾਇਓ, ਪਤਾ ਗੱਲ ਕੀ ਆ, ਤੁਹਾਡਾ ਜਾਣ ਦਾ ਹੋਰ ਆ, ਸਾਡਾ ਜਾਣ ਦਾ ਹੋਰ ਆ, ਠੀਕ ਆ।
ਹਾਂਜੀ ਹਾਂਜੀ, ਅਸੀਂ ਤਾਂ ਹੀ ਤੁਹਾਡੇ ਕੋਲੇ ਆਏ ਸਰ।
ਜੇ ਤੁਹਾਨੂੰ ਸ਼ਿਕਾਇਤ ਆ, ਤੈਨੂੰ ਕਮਰੇ ਦੀ ਕੋਈ ਪ੍ਰੋਬਲਮ ਆ, ਉਹਨੂੰ ਕਹਿ ਦਿੰਦਾ ਵੀ ਕਰ ਤੇ
ਕਮਰੇ ਬਣਾਓ, ਸਾਡਿਆਂ ਦੇ ਵੀਡੀਓ ਬਣਾਉਂਦਾ ਵਾ,
ਪ੍ਰੋਬਲਮ ਹੈਗਾ।
ਹੈ।
ਸਾਡਿਆਂ ਦੇ ਵੀਡੀਓ ਬਣਾਉਂਦਾ, ਤਾਂ ਹੀ ਤਾਂ ਮੁੰਡੇ ਨੂੰ ਮਾਰਨ ਪਿਆ ਸੀ।
ਨਹੀਂ ਨਹੀਂ, ਹੁਣ ਤੂੰ ਵਿਆਹ ਕਮਰਾ ਦਾ ਜਿਹੜਾ ਕੈਮਰਾ ਲੱਗਾ ਲਵਾਉਣਾ ਚਾਹੁੰਦੇ ਆ, ਉਹ ਉਹਨੂੰ
ਹਾਂ,
ਉਹ ਲਵਾਉਣਾ ਜੀ ਉਹਦਾ।
ਕਹਿ ਦਿੰਦੇ ਵੀ ਤੁਹਾਡਾ ਸਾਂਝਾ ਘਰ ਆ ਭਾਈ, ਇਹਨਾਂ ਦਾ ਕੋਈ ਪਰਦਾ ਉਹ ਲਵਾ ਦਿੰਦੇ।
ਆਪਦੇ ਅੰਦਰਲਾ ਜਾਂ ਗਲੀ ਚ ਲੱਭ, ਗਲੀ
ਉਹਨੇ ਤੇ
ਨਾਲੇ ਬੇਦਖਲ ਕੀਤਾ ਹੋਇਆ ਨਾ,
ਦੇ ਵਿੱਚ
ਲਵਾਉਣਾ ਜਾਂ ਬਾਹਰ ਗਲੀ ਦੇ ਵਿੱਚ ਲਵਾਵੇ
ਕੈਮਰਾ ਲਾ ਹੀ ਨਹੀਂ ਸਕਦਾ ਕਹਿੰਦੇ।
ਯਾਰ ਕੈਮਰਾ ਜੇ ਬੇਦਖਲ ਕੀਤਾ ਨਾ, ਉਹ ਤੇ ਉਹਦਾ ਮੈਂ ਤੈਨੂੰ ਪਹਿਲਾਂ ਦੱਸਤਾ,
ਦਰਵਾਜ਼ੇ ਤੋਂ।
ਹਾਂ,
ਜਿਹੜੀ ਗੱਲ ਕੈਮਰੇ ਦੀ ਆ, ਤੇਰਾ ਘਰ ਵੀ ਵਿੱਚ ਕਮਰੇ ਹਰ ਕੋਈ ਨਾ ਦੇ, ਠੀਕ ਆ।
ਹਾਂਜੀ ਹਾਂਜੀ,
ਜੇ ਤੈਨੂੰ ਹੈਗਾ ਤੇ ਕੈਮਰਾ ਮੈਂ ਉਹਨੂੰ ਕਹਿ ਦੇਣਾ ਲਾ ਦੂਗਾ।
ਕੈਮਰਾ
ਗੁੰਡਾਗਰਦੀ ਪੂਰੀ ਕਰਦਾ ਹੈਗਾ ਵਾ।
ਉਹ ਲਵਾਉਣਾ ਜੀ ਕੈਮਰਾ ਦਾ।
ਲਾਉਣਾ ਚਾਹੀਦਾ ਵਾ, ਹੈਂ।
ਦੱਸੋ ਬਾਪੂ ਜੀ, ਤੁਸੀਂ ਕੀ ਕਹਿੰਦੇ?
ਅੰਦਰੋਂ ਵੇਖੋ, ਅੰਦਰੋਂ ਵੇਖਦੇ ਰਹਿੰਦੇ ਨੇ, ਵੇਖਦੇ ਰਹਿੰਦੇ ਨੇ ਵੀ ਚੱਲ ਗਏ ਕਿ ਆ ਗਏ, ਕਿੱਥੇ ਗਏ ਤੇ ਕਿੱਥੇ ਨਹੀਂ, ਹੈਂ।
ਕਾਰਵਾਈ ਕਰਵਾਓ।
ਬਾਥਰੂਮ ਤੁਹਾਡਾ ਸਾਂਝਾ ਹੀ ਆ?
ਕੈਮਰੇ ਹਾਂਜੀ,
ਹਾਂ।
ਬਾਥਰੂਮ ਤੁਹਾਡਾ ਸਾਂਝਾ ਹੀ ਆ?
ਬਾਥਰੂਮ ਸਾਂਭਾ ਜੀ, ਉਹ ਬਣਾਇਆ ਵਾ ਨਹਾਉਣ ਵਾਲਾ ਗੁਸਲਖਾਨਾ।
ਸਾਂਝਾ ਹੀ ਆ ਜੀ ਉਹ। ਇਹਨੇ ਹੀ ਬਣਾਇਆ ਵਾ, ਉਹਨੇ ਕਿਹੜਾ ਪੈਸੇ।
ਮੂਤ ਮੂਤ ਕੇ ਇੰਨਾ ਬੋਝ ਆਉਂਦੀ, ਹੱਦੋਂ ਪਰੇ ਆਉਂਦੀ ਆ।
ਹੈਂ, ਉੱਥੇ ਤੇ
ਪਰ ਇਹ 'ਚ ਪੁਲਿਸ ਨਹੀਂ ਨਾ ਕੁਝ ਕਰ ਸਕਦੀ, ਤਾਂ ਤੁਸੀਂ ਆਪ ਹੀ ਸਾਫ਼ ਕਰਨਾ ਘਰਦਿਆਂ ਨੇ।
ਜੇ ਤਾਂ ਤੁਹਾਡੇ ਨਾਂ ਤੇ ਪ੍ਰਾਪਰਟੀ,
ਪ੍ਰਾਪਰਟੀ ਇਹਨਾਂ ਦੇ ਨਾਂ ਤੇ ਆ।
ਪ੍ਰਾਪਰਟੀ ਤੁਹਾਡੇ ਨਾਂ ਤੇ ਆ ਤੇ ਤੁਸੀਂ ਆਪਣੀ ਪ੍ਰਾਪਰਟੀ ਵੇਚ ਦਿਓ ਫਿਰ।
ਰੋਟੀ ਹੁਣ ਦਾ ਰੋਟੀ ਸਾਰਿਆਂ ਦੇ ਨਾਂ ਤੇ ਆ। ਮੈਨੂੰ 3 ਸਾਲ ਬਾਅਦ ਮੈਨੂੰ ਸਰਟੀਫਿਕੇਟ ਮਿਲਿਆ ਜੋ ਘਰ ਦੀ ਮਰ ਗਈ, ਉਹ ਵੀ ਬੜੀ ਮੁਸ਼ਕਲ ਆ।
ਨਹੀਂ, ਤੁਹਾਡੇ ਨਾਂ ਤੇ ਆ ਨਾ ਰਜਿਸਟਰੀ?
ਇਹ ਇਹੋ ਜਿਹਾ
ਉਹ ਜੇਠੀ ਮੇਰੇ ਘਰ ਦੀ ਦੇ ਨਾਂ ਤੇ ਪੱਕੀ ਦਾ।
ਘਰ ਦੀ ਤੇ ਨਾਂ ਦੀ ਡੈਥ ਹੋ ਗਈ, ਇਹ ਤੋਂ ਬਾਅਦ ਤੁਹਾਡੇ ਨਾਂ ਤੇ ਹੋ ਗਈ।
ਉਹ ਮੁੜ ਕੇ ਉਹਨੇ ਸਾਰੇ ਪਟਵਾਰੀਆਂ ਨੇ, ਮੈਂ ਕਿਹਾ ਮੇਰੇ ਨਾਲ ਕਰ, ਪਟਵਾਰੀਆਂ ਨੇ ਸਾਰੇ ਨਾਂ ਤੇ ਕਰਤੀ ਆ, ਫਰਜ਼ੀ ਮੇਰੇ ਤੋਂ ਹੈਗੀ ਆ।
ਮੈਂ ਸਾਰਿਆਂ ਦੀ ਕਰਤੀ।
ਇਹਦਾ ਕਹਿੰਦਾ ਮੈਂ ਹਿੱਸਾ ਵੇਚ ਕੇ।
ਚਲੋ ਤੁਸੀਂ ਵਿੱਚ ਬਹਿ ਕੇ ਨਾ ਕਰਾ ਦਿਓ, ਕਿਉਂਕਿ ਇਹਨਾਂ ਦਾ ਘਰੇਲੂ ਮਸਲਾ ਵਾ।
ਬਾਬਾ ਜੀ, ਬਹੁਤ ਵਾਰੀ ਮੈਂ ਪੰਜ ਛੇ ਵਾਰੀ ਆ ਗਿਆ।
ਵੇਖੋ ਜੀ, ਉਹ ਮੁੰਡੇ ਦੀ ਸੱਸ ਜਿਹੜੀ ਆ, ਉਹ ਅੱਗ ਲਾਉਂਦੀ ਆ।
ਉਹ ਅੱਗ ਲਾਉਂਦੀ ਆ,
ਉਹ ਮੈਂ ਪਿੱਛੇ ਜੇ
ਉਹੀ ਆਂਦਾ ਉਹਨੇ
ਉਹ ਨਹੀਂ
ਗਿਆ ਸੀ,
ਫੈਸਲੇ ਮੈਂ ਕਰਾਉਣੀ ਆ ਤੇ
ਸੱਸ ਰਹਿੰਦੀ ਕਿੱਥੇ?
ਉਹ ਅੱਜ ਉਹ ਆਹ
ਉਹ ਤਾਂ ਇੱਧਰ ਬਟਾਲੇ ਵਾਲੀ ਸਾਈਡ ਆ।
ਅੱਛਾ, ਬਟਾਲੇ ਵਾਲੀ ਸਾਈਡ ਤੇ ਹੀ ਆ ਉਹ।
ਉਹ ਨੌਸ਼ਹਿਰੇ ਦੇ ਲੱਗੇ ਆ ਗੁਰਦਾਸਪੁਰ ਦੇ।
ਨਹੀਂ, ਉਹ ਇੱਕ ਵਾਰੀ ਆਈ ਕਿ ਜਾਂ ਰੋਜ਼ ਹੀ ਆਉਂਦੀ ਆ?
ਉਹ ਤੇ ਅੱਗੇ ਵੀ ਕਈ ਵਾਰੀ ਆਈ ਆ ਜੀ,
ਇਹ ਤਿੰਨ ਵਾਰ ਆਈ ਆ ਜਾਂ ਪਹਿਲਾਂ ਕਿਤੇ ਕੁੜੀ ਲੈਣ ਆਈ ਆ, ਜਦੋਂ
ਅੱਛਾ,
ਉਹ ਸਾਡੇ ਹੁੰਦਿਆਂ ਵੀ ਆਂਦੀ ਸੀ।
ਆਉਂਦੀ ਆ ਚੁੱਪ ਕਰਕੇ ਆਉਂਦੀ ਆ।
ਤੁਹਾਨੂੰ ਆਉਣ ਦੀ ਲੋੜ ਨਹੀਂ, ਮੈਂ ਆਪ ਹੀ ਆਉਂਗਾ।
ਸੋ ਬਾਪੂ ਜੀ ਨਾਲ ਗੱਲਬਾਤ ਕੀਤੀ ਆਪਾਂ। ਇਸ ਗੱਲਬਾਤ ਤੋਂ ਬਾਅਦ ਕਈ ਸਵਾਲ ਖੜੇ ਹੋ ਗਏ। ਪਹਿਲਾ ਸਵਾਲ ਇਹ ਹੈ ਕਿ ਜੇ ਉਹਨਾਂ ਨੇ ਆਪਣੇ ਬੱਚਿਆਂ ਨੂੰ ਬੇਦਖਲ ਕੀਤਾ ਹੋਇਆ ਸੀ ਤੇ ਉਹ ਨਾਲ ਰਹਿੰਦੇ ਕਿਉਂ ਸੀ? ਪਹਿਲੀ ਗੱਲ ਤਾਂ ਇਹ, ਜੇ ਬੇਦਖਲ ਕਰਤਾ ਤਾਂ ਨਾਲ ਰਹਿਣਾ ਨਹੀਂ ਚਾਹੀਦਾ, ਤੇ ਜੇ ਨਾਲ ਰਹਿੰਦੇ ਨੇ ਤਾਂ ਫਿਰ ਇਹਨਾਂ ਨੂੰ ਮਾਰਦੇ ਕੁੱਟਦੇ ਕਿਉਂ ਨੇ? ਕਿਉਂਕਿ ਬੇਦਖਲ ਕੀਤਾ ਹੋਇਆ, ਰਹਿੰਦੇ ਵੀ ਇਹਨਾਂ ਦੇ ਘਰ ਦੇ ਵਿੱਚ ਹੈ, ਇਹਨਾਂ ਨੂੰ ਮਾਰਦੇ ਕੁੱਟਦੇ ਆ, ਨਾਲ ਜਲੀਲ ਕਰਦੇ ਆ। ਤੇ ਕਿਤੇ ਕਿਤੇ ਇਹ ਵੀ ਦੇਖਿਆ ਗਿਆ ਹੈ ਕਿ ਪੁਲਿਸ ਵੀ ਕਈ ਬਿਆਨਾਂ ਦੇ ਵਿੱਚੋਂ ਭੱਜਦੀ ਹੋਈ ਨਜ਼ਰ ਆ ਰਹੀ ਹੈ। ਪੁਲਿਸ ਨੇ ਪ੍ਰੋਪਰ ਤਰੀਕੇ ਨਾਲ ਕਾਰਵਾਈ ਨਹੀਂ ਕੀਤੀ, ਕੋਈ ਵਧੀਆ ਤਰੀਕੇ ਨਾਲ ਪ੍ਰੋਪਰ ਸਫਾਈ ਦੇ ਨਾਲ ਬਿਆਨ ਨਹੀਂ ਦਿੱਤੇ ਕਿ ਪ੍ਰੋਪਰ ਕੇਸ ਦੇ ਵਿੱਚ ਕੀ ਹੈ, ਇਨਵੋਲਵਮੈਂਟ ਕਿਹਦੀ ਹੈ, ਕਿਹਦੀ ਨਹੀਂ। ਜਿੱਥੇ ਦੇਖਿਆ ਗਿਆ ਕਿ ਜਿਹੜੇ ਆਪਾਂ ਬੱਚੇ ਦੇ ਬਿਆਨ ਲਏ ਸੀਗੇ, ਉਹ ਵੀ ਕਿਤੇ ਕਿਤੇ ਗੱਲਾਂ ਤੋਂ ਮੁੱਕਰਦਾ ਹੋਇਆ ਨਜ਼ਰ ਆਇਆ। ਪੂਰੀ ਗੱਲਬਾਤ ਤਾਂ ਹਜੇ ਕਲੀਅਰ ਨਹੀਂ ਹੋਈ। ਸੋ ਦੇਖਣਾ ਹੋਏਗਾ ਕਿ ਅੱਗੇ ਦੇ ਵਿੱਚ ਪੁਲਿਸ ਕੀ ਕਾਰਵਾਈ ਕਰਦੀ ਹੈ, ਇਸ ਕੇਸ ਦਾ ਕੀ ਨਤੀਜਾ ਨਿਕਲਦਾ ਹੈ, ਕੀ ਬਾਕੀ ਕੇਸਾਂ ਦੇ ਵਾਂਗ ਵੀ ਬਾਪੂ ਜੀ ਨੂੰ ਇੱਦਾਂ ਰੁੜਕਣਾ ਪਏਗਾ। ਆਉਣ ਵਾਲੇ ਟਾਈਮ ਦੇ ਵਿੱਚ ਪਤਾ ਲੱਗੇਗਾ। ਕੈਮਰਾਮੈਨ ਗੁਰਮੀਤ ਸਿੰਘ ਦੇ ਨਾਲ ਮੈਂ ਹਾਂ ਮਨਪ੍ਰੀਤ ਸਿੰਘ।